ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਿਆੜ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਆ। ਵੀਰ ਜੀ ਉਹਨਾਂ ਦਾ ਵਪਾਰ ਦਾ ਕੰਮ ਵੀ ਆ ਤੇ ਨਾਲ ਨਾਲ ਦੁੱਧ ਦਾ ਕੰਮ ਵੀ ਆ। ਤੇ ਆ ਸਾਰੇ ਪਸ਼ੂ ਵਿੱਚੋਂ ਅੱਜ ਕੁਛ ਵਿੱਚ ਵੇਚਣੀਆਂ ਵਾ, ਤੋਕੜਾਂ ਗੱਭਣਾਂ ਹੀ ਜ਼ਿਆਦੀਆਂ ਅੱਜ ਤੁਹਾਨੂੰ ਵਿਖਾਉਣੀਆਂ ਵਾ। ਇੱਕ ਤੋਕੜ ਗੱਭਣ ਝੋਟੀ ਤੁਹਾਨੂੰ ਬੜੇ ਚੰਗੇ ਰਿਕਾਰਡ ਵਾਲੀ ਦਿਖਾਉਣੀ ਹੈ, ਇੱਕ ਆਹ ਵੀ ਤੋਕੜ ਗੱਭਣ ਜਰਸੀ ਤੁਹਾਨੂੰ ਚੰਗੇ ਰਿਕਾਰਡ ਵਾਲੀ ਦਿਖਾਵਾਂਗੇ। ਤੇ ਬਾਕੀ ਇੱਥੇ ਆਓ, ਆਪਣੀਆਂ ਚੈੱਕ ਪਾਸ ਕਰੋ, ਤਸੱਲੀ ਕਰਕੇ ਵੇਚ ਚਾਖ ਕੇ ਤੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਡੰਗ ਚਵਾਈ ਜ਼ਰੂਰ ਕਰਾ ਲਓ ਤੇ ਆਪਣੀ ਚੈੱਕ ਪਾਸ ਇੱਥੋਂ ਹੀ ਕਰਵਾ ਕੇ ਖੜੋ। ਤੇ ਜਿਹੜਾ ਕੋਈ ਇੱਥੋਂ ਨਹੀਂ ਚੈੱਕ ਪਾਸ ਕਰਵਾ ਸਕਦਾ, ਆਪਣੀ ਗੱਡੀ 'ਚੋਂ ਲੱਥਦਿਆਂ ਜ਼ਰੂਰ ਚੈੱਕ ਕਰਵਾਓ। ਤੇ ਬਾਕੀ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰ ਜੀ ਠੀਕ ਠਾਕ ਜੀ?
ਠੀਕ ਠਾਕ, ਬੜੇ ਵਧੀਆ ਜੀ।
ਤੇ ਵੀਰ ਜੀ ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਮਲਕੀਤ ਸਿੰਘ ਜੀ।
ਹਾਂਜੀ।
ਪਿੰਡ ਰਿਆੜ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 7529989326।
ਠੀਕ ਹੈ ਜੀ। ਤੇ ਪਿੰਡ 'ਚ ਤੁਸੀਂ ਕਹਿੰਦੇ ਸੀ ਕਿਹੜਾ ਹਿਸਾਰ ਵਾਲੇ ਵੱਜਦੇ ਜੀ?
ਹਾਂਜੀ, ਹਰਿਆਣੇ ਵਾਲੇ ਵੱਜਦੇ, ਹਿਸਾਰ ਵਾਲੇ ਵੱਜਦੇ ਜੀ।
ਅੱਛਾ, ਪਹਿਲਾਂ ਹਰਿਆਣੇ ਰਹਿੰਦੇ ਸੀ ਹਨਾ?
ਹਰਿਆਣੇ ਰਹਿੰਦੇ ਸੀ, ਹਿਸਾਰ ਚੋਂ ਆਏ, ਸਾਨੂੰ 20-22 ਸਾਲ ਹੋ ਗਏ ਨਾਲ ਇੱਧਰ ਆਏ।
ਅੱਛਾ, 20-22 ਸਾਲ ਹੋ ਗਏ ਇੱਥੇ ਆਇਆਂ ਨੂੰ ਤੇ ਫਿਰ ਇੱਥੇ ਹੀ ਫਿਰ ਪੱਕੇ ਡੇਰੇ ਲਾ ਲਏ ਹਨਾ?
ਹਾਂਜੀ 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 ਹਾਂਜੀ।
ਤੇ ਨਾਲ ਦੁੱਧ ਦਾ ਕੰਮ ਤੇ ਨਾਲ ਵਪਾਰ ਦਾ ਕੰਮ ਹੈ।
ਹਾਂ ਹਾਂਜੀ, ਵਪਾਰ ਦਾ ਕੰਮ ਨਾਲ ਦੁੱਧ ਦਾ ਜੀ।
ਅੱਜ ਕੋਈ ਪੰਜ ਸੱਤ ਪਸ਼ੂ ਵਿਖਾਉਣੇ ਹਨਾ?
ਹਾਂਜੀ ਹਾਂਜੀ।
ਕੋਈ ਵੀਡੀਓ ਐਂਡ ਤੱਕ ਵੇਖੇ ਹਨਾ?
ਠੀਕ ਹੈ ਜੀ।
ਤੇ ਆ ਵੀ ਤੋਕੜ ਗੱਭਣੇ ਹਨਾ?
ਹਾਂਜੀ ਹਾਂਜੀ। ਇੱਕ ਵੀਰ ਜੀ ਆਪਣੀ ਬੇਨਤੀ, ਪਹਿਲੋਂ ਆਪਾਂ ਸੁਖਨਾ ਹੋਈ ਆਪਣੇ ਦਰਬਾਰ ਦੀ ਮਾੜੀ ਵੀਡੀਓ ਬਣਾਉਣੀ ਸੀ ਨਾਲ ਦਾ ਆਪਣੀ ਸੁਖਨਾ ਹੈ।
ਤੇ ਕਰੀ ਅੱਛਾ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਉੱਧਰ।
ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ।
ਠੀਕ ਹੈ ਜੀ, ਚਲੋ ਫਿਰ ਉੱਧਰ ਦਿਖਾ ਦਈਏ ਕਰੀ ਤੇ ਫਿਰ ਤੁਹਾਨੂੰ ਜਾਨਵਰ ਦਿਖਾਉਂਦੇ ਆ।
ਹਾਂਜੀ।
ਸ਼ੁਰੂਆਤ ਇਸੇ ਆ ਤੋਕੜ ਗੱਭਣ ਮੱਝ ਤੋਂ ਕਰਾਂਗੇ, ਮਗਰ ਕੱਟੀ ਵੀ ਹੈ। ਇੱਕ ਆ ਵੀਰ ਜੀ ਉਹਨਾਂ ਨੇ ਆਪਣਾ ਜਿਹੜਾ ਦਰਬਾਰ ਬਣਾਇਆ ਵਾ, ਜਿਹਦੇ ਕਹਿੰਦੇ ਵੀ ਪਹਿਲਾਂ ਇੱਧਰ ਵਿਖਾਉਣਾ ਵਾ ਤੇ ਫਿਰ ਉੱਧਰ ਸ਼ੁਰੂ ਕਰਨਾ ਵਾ।
ਗਾਂਹ ਜੋ ਕੋਈ ਨਹੀਂ ਬਣਾਇਆ ਚਾਹੂੰਗਾ।
ਹਾਂ, ਦੇਖ ਸਕਦੇ ਜੀ। ਤੇ ਇਹ ਕਾਹਦਾ ਦਰਬਾਰ ਜੀ ਵੀਰ ਜੀ ਫਿਰ?
ਇਹ ਬਾਬਾ ਲਖਦਾਤਾ ਪੀਰ ਦਾ ਦਰਬਾਰ ਜੀ।
ਅੱਛਾ ਜੀ, ਤੇ ਸਾਰਾ ਤੁਸੀਂ ਸਾਂਭ ਸੰਭਾਲ ਕਰਦੇ ਜੀ?
ਹਾਂਜੀ ਹਾਂਜੀ, ਇਹ ਇਹਨਾਂ ਦੀ ਬਦੌਲਤ ਸਭ ਕੁਝ ਬਣਿਆ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਬੜੀ ਕਿਰਪਾ ਇਹਨਾਂ ਦੀ।
ਤੇ ਚਲੋ ਠੀਕ ਹੈ ਜੀ, ਚਲੋ ਹਰ ਕਿਸੇ ਦੀ ਆਪੋ ਆਪਣੀ ਭਾਵਨਾ ਹੁੰਦੀ ਆ।
ਹਾਂਜੀ ਹਾਂਜੀ।
ਬੱਚਾ ਲੱਗ ਗਿਆ ਥੱਲੇ, ਉੱਧਰ ਗਏ ਆ। ਤੇ ਕਿੰਨੇ ਚਿਰ ਦੇ ਵਿੱਚ ਚੈੱਕ ਪਾਸ ਆ?
ਇਹ ਵੀਰ ਜੀ 2.5 ਮਹੀਨਿਆਂ ਦੀ ਚੈੱਕ ਪਾਸ ਜੀ।
2.5 ਮਹੀਨੇ ਦੇ ਚੈੱਕ ਪਾਸ ਆ। ਤੇ ਹੁਣ ਮੌਕੇ ਤੇ 9 ਲੀਟਰ ਦੁੱਧ ਆ।
ਹਾਂਜੀ, ਤੇ 9 ਕਿਲੋ ਦੁੱਧ ਜੀ। ਤੇ ਹਾਂਜੀ, 9 ਲੀਟਰ ਮੌਕੇ ਦੁੱਧ ਜੀ ਤੇ M29 ਦੀ ਕੱਟੀ ਜੀ ਨਾਲ ਦੀ ਮਗਰ।
ਅੱਛਾ, M29 ਦੀ ਮਗਰ ਕੱਟੀ ਆ।
ਹਾਂਜੀ।
ਠੀਕ ਆ। ਤੇ ਇਹਨੇ ਸੱਜਰ ਨੇ ਬਿਲਕੁਲ ਕਿੰਨਾ ਦੁੱਧ ਕੱਢਿਆ?
ਸੱਜਰ ਨੇ ਵੀਰ ਜੀ 14 ਲੀਟਰ ਦੁੱਧ ਚਵਾਇਆ ਜੀ।
ਅੱਛਾ, ਸੱਜਰ ਨੇ 14 ਲੀਟਰ ਚਵਾਇਆ।
ਹਾਂਜੀ, ਆਪ ਹੀ ਘਰੇ ਚੋਈ ਜੀ।
ਆਪ ਹੀ ਚੋਈ ਘਰੇ? ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਮੱਝ ਚੰਗੀ ਬਲੱਡ ਲਾਈਨ ਦੀ ਆ, 2.5 ਮਹੀਨਿਆਂ ਦੀ ਜਿਹੜੀ ਚੈੱਕ ਪਾਸ ਦੱਸਦੇ ਆ। ਨਿੱਗਰ ਆ ਮੱਝ ਪੂਰੀ, ਚੰਗੇ ਬੋਡੀ ਵੇਟ 'ਚ ਆ।
ਬਾਕੀ ਜਾਨਵਰ ਸਾਰੇ ਵੀਰ ਜੀ ਉਹਨਾਂ ਕੋਲ ਚੰਗੇ ਦੁੱਧ ਵਾਲੇ ਹੀ ਆ, ਹੌਲਾ ਉਸ ਤਰ੍ਹਾਂ ਕੋਈ ਵੀ ਨਹੀਂ ਆ।
ਆਪਣੀ ਵੀਰ ਜੀ 6 ਵਜੇ ਦੀ ਚਵਾਈ ਜੇ ਸਵੇਰ ਦੀ, 6 ਤੋਂ 6।
6 ਤੋਂ 6 ਜਿਹੜੀ ਚਵਾਈ ਜਿਹੜੀ ਕਹਿੰਦੇ ਵੀ ਹੁੰਦੀ ਆ। ਉਸ ਤਰ੍ਹਾਂ ਦੇਖ ਸਕਦੇ ਪੂਰੀ ਹੈਵੀ ਹੈ ਮੱਝ। ਬਾਕੀ ਜਿੱਦਣ ਤਿਆਰ ਹੋਈ ਚੰਗੀ ਰਕਮ ਦੀ ਤਿਆਰ ਹੋਣੀ ਆ। ਪਸਮਣੀ ਸ਼ੁਰੂ ਹੋ ਗਈ, ਨਾਲੇ ਹੁਣੇ ਬੱਚਾ ਜਿਹੜਾ ਲੱਗ ਗਿਆ ਇਹ ਪਸਮ ਗਈ ਆ। ਕਰੀ ਥਣ ਤੁਹਾਨੂੰ ਦਿਖਾ ਦਿੰਦੇ ਨੇ। ਆਹ ਦੇਖ ਸਕਦੇ ਇਹ ਦਹੀਂ ਆ ਪਸਮਨ, ਅਗਲੇ ਪਿਛਲੇ ਥਣ ਇਹਦੇ ਦੇਖ ਸਕਦੇ ਚੰਗੀ ਤਰ੍ਹਾਂ, ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਕਿੰਨਾ ਫਿਰ ਵੀਰ ਜੀ ਇਹਦਾ ਮੁੱਲ ਰੱਖਣਾ ਜੇ?
ਮੁੱਲ ਵੀਰ ਜੀ ਆਪਾਂ ਲੈਣ ਦੇਣ ਵਾਲੀ ਗੱਲ ਕਰਨੀ, ਮੁੱਲ 95,000 ਤੇ 92,000 ਦੀ ਦੇ ਦਾਂਗੇ ਜੀ।
ਅੱਛਾ, ਨਹੀਂ ਹੋਰ ਕਰ ਦਈਏ ਮਨ 90 ਚੋਂ ਛੱਡੀਏ, ਕੀ ਛੱਡਦੇ ਜੇ?
ਤੇ ਅੱਗੋਂ ਤੁਸੀਂ ਮਾਣ ਤਾਨ ਜੋ ਤੁਸੀਂ ਕਰਾਉਣਾ। 90 ਚੋਂ ਦੋ ਹੀ ਛੱਡ ਦਿੰਦੇ ਜੀ।
5000 ਛੱਡ ਦਿਓ, 85,000 ਦੀ ਦੇ ਦਿਓ।
ਚਲੋ ਵੀਰ ਜੀ 85 ਦੀ ਦਾਂਗੇ।
ਬਾਕੀ ਮੌਕੇ ਤੇ ਹੋਰ ਕਰ ਦਿਓ ਮਾਨਤਾ ਨਾ।
ਠੀਕ ਹੈ ਜੀ ਵੀਰ ਜੀ।
ਤੇ ਬਾਕੀ ਚਲੋ ਮੱਝ ਆਪ ਵੀ ਚੰਗੀ ਆ ਤੇ ਮਗਰ ਕੱਟੀ ਵੀ ਚੰਗੇ ਰੁਪਈਆਂ ਦੀ ਆ।
ਹਾਂਜੀ।
ਚੰਗੀ ਚੀਜ਼ ਦਾ ਮੁੱਲ ਵੀ ਚੰਗਾ ਹੀ ਹੁੰਦਾ ਵਾ। ਗਾਂਹ ਫਿਰ ਜਿੱਦਣ ਇਹ ਤਿਆਰ ਹੋਈ ਉਦਣ ਵੀ ਚੰਗੇ ਰਕਮ ਦੀ ਵਿਕਣੀ ਆ ਇਹ। ਤੇ ਹੁਣ ਇਹਨਾਂ 'ਚ ਕਿਹੜੀ ਦਿਖਾਉਣੀ ਆ? ਤੋਕੜ ਗੱਭਣ ਗਾਂ ਜੇ, ਚਵਾਈ ਇਹਦੀ ਵੀ ਹੋਈ ਆ। ਕਿੰਨੇ ਚਿਰ ਦੀ ਚੱਕ ਤੇ ਦੁੱਧ?
ਇਹ 3.5 ਮਹੀਨੇ ਚੈੱਕ ਪਾਸ ਜੀ। ਦੁੱਧ 12 ਕਿਲੋ ਇਹ ਥੱਲੇ।
ਹੁਣ ਮੌਕੇ ਤੇ ਦੁੱਧ 12 ਲੀਟਰ ਜਿਹੜਾ ਕਹਿੰਦੇ ਵੀ ਹੈਗਾ ਵਾ, ਤੇ 3.5 ਮਹੀਨਿਆਂ ਦੀ ਚੈੱਕ ਪਾਸ ਆ। ਆਜੋ ਲੈ ਆ ਵੀਰ ਜੀ, ਚਿਹਰਾ ਦਿਖਾ ਦਈਏ ਇਹਦਾ ਇੱਕ ਮਿੰਟ। ਜਰਸੀ ਆ ਜਿਹੜੀ
ਹਾਂਜੀ।
ਭਾਰੇ ਪੱਲੇ ਵਾਲੀ ਗਾਂ ਵਾ ਜਿਹੜੀ। ਇਹ ਆ ਵੀ ਜਿਹੜੀਆਂ ਹੁਣ ਦੀਆਂ ਤੋਕੜਾਂ ਗੱਭਣਾਂ, ਇਹਨਾਂ ਸਾਰਾ ਸਿਆਲ ਵੀ ਦੁੱਧ ਚੋਣਾ ਵਾ ਤੇ ਗਾਂ ਚੜ੍ਹਦੀਆਂ ਗਰਮੀਆਂ ਨੂੰ ਇਹਨਾਂ ਨੇ ਸੂ ਪੈਣਾ ਵਾ। ਤੇ ਥਣ ਇਹਦੇ ਇੱਕ ਵਾਰੀ ਦਿਖਾ ਦਈਏ ਲਾਗੇ ਤਾਂ ਤੁਹਾਨੂੰ, ਥੋੜਾ ਡਰਦੀ ਆ ਸਾਡੇ ਤੋਂ।
ਇੱਕ ਆ ਜਰਸੀ ਹੈ ਵੀਰ ਜੀ,
ਚਾਰੇ ਥਣ ਇਹਦੇ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ।
ਇੱਕੋ ਜਿਹੇ ਬਰਾਬਰ ਕਨਾ ਦਾ ਕੋਈ ਵਾਧਾ।
ਤੇ ਇਹਨੇ ਵੀਰ ਜੀ ਸੱਜਰ ਨੇ ਕਿੰਨਾ ਕੁ ਕੱਢਿਆ ਜੇ ਦੁੱਧ?
ਦੁੱਧ ਵੀਰ ਜੀ ਇਹਨੇ 18 ਕਿਲੋ ਕੱਢਿਆ ਇਹ ਸੱਜਰ ਨੇ।
ਇਹਨੇ 18 ਲੀਟਰ ਕੱਢਿਆ।
ਹਾਂਜੀ।
ਤੇ ਇਹਦਾ ਮੁੱਲ?
ਇਹਦਾ ਮੁੱਲ 45,000 ਜੀ।
ਤੇ ਇਹ ਕਿੰਨੇ ਦੀ ਜੈਸ ਨੋ ਕਰਨੀ ਆ?
ਇਹ 42 ਦੀ ਦਾਂਗੇ।
40,000 ਦੀ ਦੇ ਦਿਓ ਪੂਰੇ ਦੀ, 40,000 ਦੀ ਦੇ ਦਿਓ।
ਚਲੋ 40 ਦੀ ਦਾਂਗੇ।
ਬਾਕੀ ਚਲੋ ਮਾਨਤਾਨ ਸਾਰੀਆਂ 'ਚ ਹੋ ਜਾਊਗੇ। ਇਹ ਇੱਕ ਹਿਸਾਬ ਦੇ ਘਰ ਦੇ ਹੀ ਆ ਜਾਨਵਰ ਹਨਾ, ਸੂਆ ਸੂਆ ਚੋਇਆ ਤੁਸੀਂ ਇਹਨਾਂ ਦਾ।
ਹਾਂਜੀ, ਇਹ ਘਰ ਦੇ ਜਾਨਵਰ ਜੀ ਨਾਲ ਦੇ। ਹਾਂਜੀ। ਆ ਵੀਰ ਜੀ
ਜਿਸ ਤਰ੍ਹਾਂ ਅਕਸਰ ਡੇਅਰੀਆਂ 'ਚ ਚੱਲਦਾ ਵਾ ਵੀ ਜਦੋਂ ਤੋਕੜਾਂ ਗੱਭਣਾਂ ਹੋ ਜਾਂਦੀਆਂ ਫਿਰ ਕੱਢਣੀਆਂ ਪੈਂਦੀਆਂ।
ਇਹਨੂੰ ਮਹੀਨਾ ਹੋ ਗਿਆ ਜੇ ਜਰਸੀ ਵੈੜ ਜੇ ਮਹੀਨਾ ਸੂਈ ਨੂੰ ਹੋਇਆ ਜੀ, ਤੇ ਬੱਚਾ ਮਰ ਗਿਆ ਜੀ ਦਾ।
ਅੱਛਾ ਮਹੀਨਾ, ਅੱਛਾ ਇਹਦਾ ਬੱਚਾ ਨਹੀਂ।
ਤੇ ਠੰਡੀ ਸੀਲ ਜੇ ਨਾਲ ਦਾ ਇਦਾਂ ਹੀ ਬਾਜੂ ਨਾਲ ਦਾ ਹੀ ਇੱਥੇ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਕੋਲ ਵੀਰ ਜੀ 10 ਲੀਟਰ ਦੁੱਧ ਜੀ।
ਆ ਇੱਕ ਵਾਰੀ ਚਵਾ ਇਹਦਾ ਦੇਖ ਸਕਦੇ ਜੀ। ਠੀਕ ਆ, ਉਸ ਤਰ੍ਹਾਂ ਖੁੱਲੀ ਛੱਡੀ ਆ ਅੱਗੇ ਥੋੜਾ।
ਉਹ ਖੁੱਲੀ ਛੱਡੀ ਮਾੜਾ ਜਿਹਾ ਮੋਬਾਈਲ ਕਰਦੀ ਹੈ ਨਾਲ ਵੀਡੀਓ ਕਰਨੀ।
ਹਾਂਜੀ, ਉਸ ਤਰ੍ਹਾਂ ਠੰਡੀ ਆ, ਪਰ ਵੈਸੇ ਖੁੱਲੀ ਛੱਡੀ, ਕਈ ਵਾਰੀ ਪਸ਼ੂ ਡਰ ਜਾਂਦਾ ਇਸ ਤਰ੍ਹਾਂ। ਕਿੰਨਾ ਇਹਦੇ ਕੋਲ ਦੁੱਧ?
ਇਹਦੇ ਕੋਲ ਵੀਰ ਜੀ 10 ਲੀਟਰ ਦੁੱਧ ਖੁੱਲਾ ਜੀ।
ਇਹ ਵੀ ਜਰਸੀ 'ਚ ਆ, ਇਹਦੇ ਕੋਲ 10 ਲੀਟਰ ਹੈਗਾ ਦੁੱਧ।
ਭਾੜਾ ਪਾ ਕੇ ਚੋਲੀ ਦੀਆਂ ਇਹਦੇ ਨਾਲ ਅੱਗੇ ਇੱਕੋ ਵਾਰ ਕੰਮ ਨਿਬੜ ਜਾਂਦਾ, ਵੰਡ ਵੰਡ ਪਾ ਦਈਦਾ ਵਾ।
ਠੀਕ ਹੈ ਜੀ। ਬਾਕੀ ਜਾਨਵਰ ਅੰਦਰ ਵੀ ਮੱਝਾਂ ਚੰਗੀਆਂ ਬੱਝੀਆਂ ਸਾਰੀਆਂ, ਉੱਧਰ ਵੀ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹ ਵੀਰ ਜੀ 35,000 ਦੇ ਦਾਂਗੇ।
ਇਹ 35,000 ਦੀ ਦੇ ਦੋਗੇ। ਬਾਕੀ ਮੌਕੇ ਤੇ ਹੋ ਜਾਊਗਾ ਹੋਰ ਮਾਨਤਾਨ?
32 ਵੀ ਕਰ ਦਾਂਗੇ ਜੀ।
ਅੱਛਾ, 32 ਦੀ ਦੇ, ਪੂਰੇ 30 ਦੀ ਕਰ ਦੋਗੇ ਫਿਰ?
ਚਲੋ 30।
ਜਾਣ ਦੋ ਪੂਰੇ 30,000 ਦੀ। ਤੇ ਉਸ ਤਰ੍ਹਾਂ ਮੱਝਾਂ ਆਪਣੇ ਕੋਲ ਅੰਦਰ ਵੀ ਚੰਗੀਆਂ ਵੱਡੀਆਂ ਹੈਗੀਆਂ ਹਨਾ?
ਹਾਂਜੀ, ਮੱਝਾਂ ਵੱਡੀਆਂ ਅੰਦਰ ਵੀ ਹੈਗੀਆਂ।
ਉਹ ਕਿੰਨੇ ਕਿੰਨੇ ਦੁੱਧ ਵਾਲੀਆਂ ਆਪਣੇ ਕੋਲ ਉਧਰ ਮੱਝਾਂ?
ਉਹ ਵੀਰ ਜੀ 18 18 20 20 ਲੀਟਰ ਵਾਲੀਆਂ ਨੇ ਨਾਲ ਦੇ।
ਠੀਕ, ਇੱਕ ਵਾਰੀ ਵੈਸੇ ਦਿਖਾ ਦਿੰਦੇ।
ਉਹ ਦੁੱਧ ਤੇ ਰੱਖੀਆਂ ਜੀ ਨਾਲ ਦੇ।
ਚਲੋ ਪਹਿਲਾਂ ਇੱਕ ਗਾਂ ਰਹਿ ਗਈ ਆ, ਉਹ ਵੀ ਦਿਖਾ ਦਈਏ, ਫਿਰ ਦਿਖਾਉਂਦੇ ਆ ਵੀ। ਇਹ ਉਤਰਾ ਹੀ ਆ ਬਿਨਾਂ ਬੱਚੇ ਤੋਂ ਹੀ ਤੋਕੜ ਹੀ ਆ ਹਨਾ।
ਹਾਂਜੀ, ਇਹ ਤੋਕੜ ਜੀ ਬਿਨਾਂ ਬੱਚੇ ਤੋਂ।
ਦੁੱਧ ਇਹਦੇ ਕੋਲ
ਦੁੱਧ ਇਹਦੇ ਕੋਲ ਹੈਗਾ ਇਹ 7 ਕਿਲੋ, ਤੇ ਅਗਲੇ ਥਾਂ ਚੋਂ ਇੱਕ ਚੋਂ ਭੂਰ ਆਉਂਦੀ ਜੇ ਬਹਿਣੀ ਵਾਲੇ ਬੰਨੇ।
7 ਲੀਟਰ ਹੈਗਾ, ਇੱਕ ਥਣ ਚ ਭੂਰ ਮਾਰਦੀ ਆ ਤੇ 7 ਕਿਲੋ ਦੁੱਧ ਜੀ ਇਹਦੇ ਕੋਲ।
ਹਾਂਜੀ, ਪਾੜਾ ਪਾ ਕੇ ਚੋਲੀ ਦੀ ਇਹਦੇ ਨਾਲ ਦੇ।
ਲੈ ਜਾਓ ਸਿੱਧੀ, ਉਹ ਉੱਥੇ ਅੰਦਰ ਹੀ ਲੈ ਜਾਓ, ਨਾਲੇ ਮੱਝਾਂ ਦਿਖਾ ਦਈਏ ਇੱਕ ਵਾਰੀ ਉੱਧਰ ਵੀ। ਆਹ ਦੇਖ ਸਕਦੇ ਜੀ, ਪੂਰਾ ਜਿਹੜਾ ਵਾ ਇੱਧਰ ਮੱਝਾਂ ਗਾਵਾਂ ਦਾ ਸਿਸਟਮ ਹੈ। ਮੱਝਾਂ ਗਾਵਾਂ ਸਾਰੀਆਂ ਵੀਰ ਜੀ ਉਹਨਾਂ ਕੋਲ ਦੂਜੀਆਂ ਹੀ ਆ ਜਿਹੜੀਆਂ, ਕੁਛ ਇੱਧਰ ਬੱਝੀਆਂ ਵਾ, ਕੁਛ ਬਾਹਰ ਵੀ ਵੱਜੀ।
ਮੱਝਾਂ ਸਾਡੇ ਕੋਲ ਸਾਰੀਆਂ ਹੀ ਚੰਗੀਆਂ ਬਰੀਡ ਦੀਆਂ ਨੇ, ਨਾਲ ਮੁੱਲ ਲੱਗਣੀਆਂ।
ਹਾਂ ਦੇਖ ਸਕਦੇ ਜੀ,
ਇਹ 18 18 20 20 ਲੀਟਰ ਦੀਆਂ ਮੱਝਾਂ ਹੁਣ ਤੇ ਚੋਈਆਂ ਹੀ
ਇਹ 18 18 20 20 ਲੀਟਰ ਵਾਲੀਆਂ ਜਿਹੜੀਆਂ ਭਾਰੀਆਂ ਮੱਝਾਂ, ਹੁਣ ਤੇ ਚਲੋ ਚਵਾਈ ਹੋਈ ਆ।
ਨਾਲ ਯਾਰ।
ਆ ਵੀ ਮੱਝ ਚੰਗੀ ਆ, ਚੰਗੇ ਪਿੱਠ ਪੁੜੇ ਵਾਲੀਆਂ ਵਾ। ਤੇ ਆਹ ਦੇਖ ਸਕਦੇ ਇੱਧਰ ਸਾਰਾ ਜਿਹੜਾ ਵਾ ਡੰਗਰਾਂ ਦਾ ਜਿਹੜਾ ਸਿਸਟਮ ਬਣਾਇਆ ਵਾ। ਤੇ ਬਾਕੀ ਸੋਹਣੀ ਵੈੜ ਆ, ਚਵਾਈ ਜਿਹੜੀ ਇਹਨਾਂ ਦੀ ਹੋਈ ਆ, ਆਹ ਥਾਣੇ ਦੇ ਦੇਖ ਸਕਦੇ ਜੀ ਲਾਗੇ ਤੋਂ। ਤੇ ਇਹਦਾ ਵੀਰ ਜੀ ਫਿਰ ਕਿੰਨਾ ਰੱਖੀਏ ਮੁੱਲ ਆਪਾਂ?
ਇਹ ਵੀਰ ਜੀ 25,000 ਦੀ ਦਾਂਗੇ, 25 ਦੀ।
ਹਾਂਜੀ, ਪੂਰੇ 20,000 ਦੀ ਦੇ ਦਈਏ।
ਚਲੋ 1000 ਹੋਰ ਛੱਡ ਦੇਣੇ, 19 ਦੀ ਕਰ ਦਾਂਗੇ, 19,000 ਦੀ।
ਅੱਛਾ, 19,000 ਦੀ ਦੇ ਦੋਗੇ। ਠੀਕ ਹੈ ਜੀ। ਤੇ ਬਾਕੀ ਇਹ ਵੀ ਤੋਕੜਾ ਕਪੜਾ ਤੁਹਾਡੇ ਘਰੋਂ ਕੋਈ ਚੈੱਕ ਪਾਸ ਕਰਵਾ ਕੇ ਖੜੇ ਹਨਾ,
ਚੈੱਕ ਪਾਸ ਆਪਣੀ ਚਵਾਈ ਕਰਕੇ ਨਾਲ ਤਸੱਲੀ ਕਰਕੇ ਲਵੇ ਜਿਹੜਾ ਲਵੇ ਨਾਲ।
ਤਸੱਲੀ ਕਰਕੇ ਹਨਾ, ਤੇ ਆਪਣੀਆਂ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖਰੀਦੇ ਜੀ।